ਚਲੋ ਜੀ, ਇੱਧਰ ਕਰੋ। ਦੋ ਦੰਦ ਨਾਲੇ
ਬਾਕੀ ਵੈਸੇ ਪਤਾ ਹੀ ਆ ਸਰ।
ਥੋੜਾ ਨਾਲ ਥੋੜਾ ਪਿੱਛੇ, ਹਾਂਜੀ ਬਾਈ, ਥੋੜਾ ਪਿੱਛੇ ਪੂਰੀ। ਹਾਂਜੀ, ਸਾਹਮਣੇ।
ਚਲੋ ਜੀ, ਧੰਨਵਾਦ।
6 ਨੰਬਰ। ਹਾਂਜੀ, ਅੱਜ ਕਰੈਕਟਰ ਕੁਝ ਹੋਰ ਹੈ, ਜਵਾਨੀ ਵੇਲੇ ਕੁਝ ਹੋਰ ਹੁੰਦੀ ਹੈ।
पहले बचपन में कैरेक्टर कुछ और होता है, बाद में कैरेक्टर बदल जाता है।
ਹਾਂਜੀ ਵੀਰੇ, ਸਤਿ ਸ਼੍ਰੀ ਅਕਾਲ ਜੀ। ਆਪਣੀ ਕੱਟੀ ਚੌਥੇ ਨੰਬਰ ਤੇ ਹੀ ਆ। ਪਹਿਲਾਂ ਤੁਹਾਨੂੰ ਤੁਹਾਡੇ ਪਸ਼ੂ ਦੀਆਂ ਵਧਾਈਆਂ ਵੀਰੇ ਬਹੁਤ ਬਹੁਤ। ਤੇ ਇਹ ਕਿਹੜੇ ਸਾਹਨ ਦੀ ਆ? HRD ਦਾ 4354 ਗਾ। ਠੀਕ ਹੈ, ਇਹਦੀ ਉਮਰ ਕਿੰਨੀ ਆ ਸਹੀ? 2.75 ਮਹੀਨੇ। ਕਿਹੜੇ ਪਿੰਡ ਤੋਂ ਆ ਗਏ ਆਪਾਂ? ਪਿੰਡ ਖਿਆਲਾ ਕਲਾਂ, ਜ਼ਿਲ੍ਹਾ ਮਾਨਸਾ। ਤੇ ਮੋਬਾਈਲ ਨੰਬਰ ਬੋਲ ਦਿਓ। ਠੀਕ ਹੈ, ਤੇ ਹੋਰ ਆਪਣੇ ਘਰ 'ਚ ਕਿੰਨੇ ਕੁ ਪਸ਼ੂ ਲਗਭਗ ਜੀ? ਕਿੰਨੇ? ਤੇ ਮੁਰ੍ਹਾ ਦੇ ਆ, ਹੋਰ ਵੀ ਨਸਲ ਆ ਕੋਈ? ਠੀਕ ਹੈ, ਇਸ ਮੇਲੇ ਚ ਆਹੀ ਕੱਟੀ ਪਾਈ ਹੋਈ ਆਪਾਂ ਕਿ ਹੋਰ ਵੀ ਆ? ਠੀਕ ਆ, ਠੀਕ ਆ, ਠੀਕ ਆ। ਤੁਹਾਨੂੰ ਬਹੁਤ ਬਹੁਤ ਜੋ ਤੁਹਾਨੂੰ ਤੋਰ ਕੇ ਦਿਖਾ ਦਈਏ। ਤੇ ਇਹ ਆਈ ਹੈ 4 ਨੰਬਰ ਤੇ, ਬਾਕੀ 3 ਨੰਬਰ ਨਾਲ ਹੀ ਕੱਟੀ ਖੜੀ ਹੈਗੀ। ਤੇ ਇੱਕ ਮਿੰਟ।
ਦੋਸਤੋ, ਇਹ ਝੋਟੀ ਫਸਟ ਆਈ ਹੈ। ਤੁਸੀਂ ਖੀਰੀਆਂ ਕੱਟੀਆਂ ਲਿਆਓ, ਖੀਰੀਆਂ। ਆ ਜਾਓ ਖੀਰੀਆਂ ਵਾਲੇ, 2 ਮਿੰਟਾਂ 'ਚ ਆ ਜਾਓ ਵੀਰੇ। ਆਟੋ ਰਿੰਗ 'ਚ ਲਿਆ ਕੇ ਦਵਾ ਦਵ ਨਿਬੇੜ ਕੇ ਜਲਦੀ। ਕੱਟਾ ਪਿਆ। ਇਹ ਤੁਸੀਂ ਜਿਹਨੂੰ ਰਿਸਪੈਕਟ ਕਰੋ, ਉਹਨੂੰ ਦੇਵਾਂਗੇ। ਇੱਕ ਆ ਜਿਹੜੀਆਂ ਕੱਟ ਕੇ ਜਾਣ ਇੱਥੇ। ਜਿਹੜੀਆਂ ਕੱਟੀਆਂ ਨੰਬਰ ਤੇ ਆਈਆਂ, ਉਹ ਇੱਥੇ ਹੀ ਰੁਕ ਜਾਓ, ਇੱਥੇ ਹੀ ਸ਼ੀਲਡਾਂ ਦੇ ਇੱਥੇ ਇਨਾਮ।
ਸਹੀ ਨਾਮ ਭਰਾ ਕੇ, ਆਪਦਾ ਪਿੰਡ, ਤਹਿਸੀਲ, ਜ਼ਿਲ੍ਹਾ ਲਿਖਾ ਕੇ ਇੱਥੇ ਲਾਈਨ ਅਪ ਕਰ ਲਓ ਜੀ। ਪਹਿਲੀ, ਦੂਜੀ, ਤੀਜੀ, ਪਹਿਲੇ, ਦੂਜੇ, ਤੀਜੇ ਨੰਬਰ ਤੇ ਆਈ ਹੈ ਜਿਹੜੀ, ਇੱਥੇ ਲਾਈਨ ਅਪ ਕਰ ਲਓ ਜੀ।
ਉਹ ਤੇਰੀ ਭੈਣ ਨੂੰ।
ਪਹਿਲੇ, ਦੂਜੇ, ਤੀਜੇ ਨੰਬਰ ਵਾਲੇ ਇੱਥੇ ਲਿਆਓ ਜੀ, ਉਹਨਾਂ ਨੂੰ ਇਨਾਮ ਦੇਣੇ ਆ ਜੀ। ਪਹਿਲੇ ਨੰਬਰ ਵਾਲੀ ਕੱਟੀ ਉਰੇ ਲਿਆਓ, ਦੂਜੇ ਨੰਬਰ ਵਾਲੀ ਕੱਟੀ ਉਰੇ ਲਿਆਓ। ਨੰਬਰ ਕੱਟੀ।